ਨਹੀਂ ਸੱਚੀ।
ਨਹੀਂ ਨਹੀਂ ਬਾਈ, ਤੁਹਾਨੂੰ ਪਰਮਾਤਮਾ ਬਹੁਤ ਤਰੱਕੀ ਦੇਵੇ ਯਾਰ,
ਹੁਣ ਤਾਂ ਮੇਰੇ ਚਾਹਣ ਵਾਲੇ ਮੈਨੂੰ ਪਿਆਰ ਕਰਦੇ ਆ ਬਸ।
ਖੁਸ਼ ਰਹੋ।
ਮੈਂ ਇਹ ਕਹਿੰਦਾ ਵੀ ਤੈਨੂੰ ਛੱਡ ਕੇ ਮੈਨੂੰ ਬਾਹਲੇ ਜਾਣੇ ਮਿਲੇ ਆ।
ਹੂੰ, ਇੱਕ ਕੁਰਬਾਨ ਕੀਤਾ ਤੇ ਕਿੰਨੇ ਮਿਲ ਗਏ।
ਕਿੰਨੇ ਮਿਲ ਗਏ ਮੇਰੇ ਸਰੋਤੇ, ਕਿੰਨੇ ਮੇਰੇ ਚਾਹਣ ਵਾਲੇ ਮੈਨੂੰ ਬਹੁਤ ਪਿਆਰ ਕਰਦੇ ਵੀਰੇ।
ਤੁਹਾਡੇ ਕੱਟੜ ਫੈਨ ਨੇ।
ਹਾਂਜੀ ਬਾਈ, ਕਈਆਂ ਨੇ, ਕਈ ਮੁੰਡਿਆਂ ਨੇ ਮੇਰੇ ਟੈਟੂ ਬਣਾਏ ਹੋਏ ਵੀਰੇ।
ਓਏ ਹੋਏ ਵਾਹ।
ਮੈਂ ਉਹਨਾਂ ਨੂੰ ਕਹਿੰਦਾ ਵੀ ਯਾਰ ਆਪਣੇ ਮੰਮੀ ਡੈਡੀ ਦਾ ਬਣਾ ਲਿਆ ਕਰੋ, ਮੇਰਾ ਨਾ ਬਣਾਇਆ ਕਰੋ, ਹਨਾ।
ਹੂੰ,
ਕਈਆਂ ਨੇ ਨਾਮ ਬਣਾਇਆ, ਨਾਮ ਲਿਖਿਆ ਮੇਰਾ, ਕਈਆਂ ਨੇ ਮੇਰੀ ਫੋਟੋ ਵੀ ਬਣਾਈ ਹੈ। ਇੱਕ ਮੁੰਡਾ ਇੱਥੇ ਆਪਣਾ ਫਲੋਰ ਟੱਕਰਿਆ ਸੀ ਨਾ, ਉਹਦੇ ਵੀਰੇ ਇੱਥੇ ਫੋਟੋ ਬਣੀ ਹੋਈ ਸੀ ਮੇਰੀ।
ਅੱਛਾ ਜੀ।
ਹਾਂਜੀ ਵੀਰੇ।
ਮੈਨੂੰ ਨਾ ਟੈਟੂ ਵਾਲੇ ਕੰਮ ਤੋਂ ਡਰ ਹੀ ਲੱਗਦਾ ਯਾਰ, ਪਤਾ ਕਿਉਂ? ਜਿੱਦਾਂ ਨਾ ਮੇਰੇ ਆਫਿਸ ਜਿਵੇਂ ਹੁਣ ਆਪਾਂ ਕੰਮ ਕਰਦੇ ਹਾਂ ਨਾ, ਬਿਜ਼ਨਸ ਆਪਣਾ ਟੀ-ਸ਼ਰਟ ਦਾ ਵੀ, ਆ ਪੋਡਕਾਸਟਿੰਗ ਦਾ ਵੀ, ਪ੍ਰਾਪਰਟੀ ਦਾ ਵੀ, ਜਦੋਂ ਮੈਨੂੰ ਕੋਈ ਨਵਾਂ ਨਵਾਂ ਮੁੰਡਾ ਮਿਲਦਾ ਨਾ, ਬਾਈ ਤੁਹਾਡੇ ਬਹੁਤ ਵੱਡੇ ਫੈਨ ਆ ਬਾਈ, ਮੈਂ ਨਾ ਮੋਟਰਸਾਈਕਲ ਤੇ ਨਾ ਤੁਹਾਡੀ ਫੋਟੋ ਲਵਾਉਣੀ ਆ ਬਾਈ, ਤੁਸੀਂ ਨਾ ਮੈਨੂੰ ਫੋਟੋ ਕਰਾ ਲਓ ਮੇਰੇ ਨਾਲ।
ਹੂੰ ਹੂੰ ਹੂੰ
ਮੈਨੂੰ ਨਾਲ ਮੇਰਾ ਭਰਾ ਨਾ ਸੁੱਖੀ ਵੀਰ, ਉਹ ਕਹੇਗਾ ਦੋ ਕੁ ਦਿਨ ਖੜਦਾ, ਤੂੰ ਉਹੀ ਫੋਟੋ ਪਾੜੇਗਾ ਜਦੋਂ ਤੈਨੂੰ ਇਹਦਾ ਅਸਲੀ ਰੂਪ ਪਤਾ ਲੱਗਣਾ।
ਹੂੰ।
ਕਿ ਜਦੋਂ ਬੰਦੇ ਨੂੰ ਦੇਖੋ ਪਿਆਰ ਤਾਂ ਹੀ ਹੈ ਜਦੋਂ ਤੁਸੀਂ ਦੂਰ ਹੋ, ਤੁਸੀਂ ਰੋਜ਼ ਕਿਸੇ ਨੂੰ ਮਿਲਣ ਲੱਗ ਗਏ ਨਾ, ਉਹ ਫਿਰ ਤੁਹਾਡਾ ਪਿਆਰ ਆਪੇ, ਕਿਉਂਕਿ ਉਹਨੂੰ ਉਹਨੇ ਉਸ ਉਮੀਦਾਂ ਦੇ ਨਾਲ ਕੰਟੈਕਸਟ 'ਚ ਤੁਹਾਡੇ ਕੋਲ ਉਮੀਦਾਂ ਕਰਨੀਆਂ, ਪਰ ਉਹ ਤੁਸੀਂ ਕਰ ਨਹੀਂ ਪਾਣਾ, ਫਿਰ ਉਹ ਬੰਦਾ ਦੂਰ ਹੋ ਜਾਂਦਾ।
ਹਾਂ, ਮਿਲਣ ਲੱਗੇ ਜੀ ਬਾਈ। ਹਾਂ ਹਾਂ।
ਤਾਂ ਮੈਨੂੰ ਇਹ ਚੀਜ਼ਾਂ ਤੋਂ ਥੋੜ੍ਹਾ ਡਰ ਲੱਗਦਾ।